ਆਹ ਬੱਚੇ ਆ ਤਿੰਨ, ਉਹ ਤਾਂ ਚੱਲ ਉਹ ਵੱਡੇ ਆ, ਉਹ ਤਾਂ ਪਾਉਂਦੇ ਪਾਉਂਦੇ ਸੀ, ਤੇ ਆ ਚਾਰ, ਦੋ ਪੂਸਲੇ ਜੇ ਆ ਤੇ ਦੋ ਦੂਜੇ ਆ, ਇਹ ਆਪਾਂ ਪਾਉਣ ਲੱਗ ਪਏ ਆ। ਚੱਲ ਮੈਂ ਕਿਹਾ ਇਹਨਾਂ ਨੂੰ ਪਾ ਦਿਆ ਕਰੀਏ। ਤੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ, ਤੇ ਮੇਰਾ ਵੀਰ vlog ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਮੱਕ ਵੀ ਆਪਣਾ ਵਾਹਵਾ ਉੱਗ ਰਿਹਾ ਤੇ ਝੋਨਾ ਵੀ ਆਪਣਾ ਠੀਕ ਆ, ਤੇ ਜੋਤ ਨੇ ਪਸ਼ੂ ਵੀ ਪਿਆਰ ਨਵਾ ਦਿੱਤੇ ਆ। ਇਹ ਬੰਟੀ ਕਰਿਆਨਾ ਸਟੋਰ। ਨਹੀਂ ਨਹੀਂ, ਉਹਨਾਂ ਦੇ ਚੱਕ ਕੇ ਲਿਆਉਣੇ ਨੇ ਦੂਜਿਆਂ ਦੇ। ਇਹਦਾ ਪੰਪੂ ਕਾਰਡ ਚ ਤੇਲ ਜਿਹਾ ਸਰ ਸਰ ਜੀ ਕਰਨ ਲੱਗ ਪਿਆ। ਜੋਤ ਨੂੰ ਮੈਂ ਕਿਹਾ ਚੱਲ ਪਊਗਾ ਕਿਰਾਂ ਪਵਾ ਲਾ, ਫਿਰ ਮੁੜ ਕੇ ਡੰਗਾ ਲਾ ਲਾਂਗੇ। ਇਹ ਤਾਂ ਥੋੜਾ ਯਾਰ ਬੰਟੀ।
ਜੇ ਆਣਾ ਤੇ ਤੇਲ ਤਾਂ ਪਾਉਣਾ ਤੇ
ਆਪਾਂ ਚੱਲੇ ਆ ਦਾਣਾ ਚੱਕਣ, ਦਾਣਾ ਚੱਕ ਕੇ ਬਸ ਦੋ ਮਿੰਟਾਂ 'ਚ ਮੁੜਨ ਲੱਗੇ।
ਕਹਿੰਦਾ।
ਗਏ ਤਾਂ ਆਪਾਂ ਦਾਣਾ ਚੱਕਣ ਸੀ ਤੇ ਦਾਣਾ ਅਜੇ ਪੀਠਾ ਨੀ ਗਾ, ਤੇ ਬਲਕਰਨੇ ਦੇ ਛਤਰੀਆਂ ਲੱਗੀਆਂ ਪਈਆਂ ਤੇ ਬੱਚੇ ਬੁੱਚੇ ਇਹਨੇ ਵੀ ਨਹੀਂ ਪਾਏ ਹਜੇ। ਇਹ ਤਾਂ ਕੰਮ ਧੰਦੇ ਚੋਂ ਨਿਕਲਿਆ ਹੀ ਨਹੀਂ ਹੋਣਾ ਹਜੇ। ਦੁਪਹਿਰੇ ਜੇ ਮਾਰਾਂਗੇ ਇਹਦੇ ਕੋਲ ਗੇੜਾ, ਫਿਰ ਇਹਦੇ ਵੀ ਵਿਖਾਵਾਂਗੇ ਆਪਾਂ। ਬਾਕੀ ਤਾਂ ਸਾਰੇ ਬੱਚੇ ਆਪਾਂ ਲਾਹ ਤੇ, ਉਹ ਡੋਰ ਵਾਲਾ ਕਬੂਤਰ ਤੇ ਇਕੱਲਾ ਆਹ ਉੱਡ ਕੇ ਉੱਡ ਕੇ ਆਇਆ, ਦੂਜੇ ਸਾਰੇ ਬੱਚੇ ਲਾਹ ਤੇ ਸੀ। ਤੇ ਮੋਟਰ ਆਪਣੀ ਚੱਲੀ ਜਾਂਦੀ ਆ ਇੱਧਰ ਝੋਨੇ 'ਚ ਆਪਣੀ ਚੱਲੀ ਜਾਂਦੀ ਆ ਮੋਟਰ। ਤੇ ਜੋਤ ਨੂੰ ਮੈਂ ਕਿਹਾ ਲਿਆ ਮੋਟਰਸਾਈਕਲ, ਉਹ ਪਰਲੇ ਪਾਸੇ ਸੜਕ ਤੇ ਦੇਖ ਕੇ ਆਉਣਾ ਪੈਂਦਾ ਬਈ ਕਿਆਰਾ ਲੱਗ ਗਿਆ ਕਿ ਨਹੀਂ। ਇੱਧਰੋਂ ਤੁਰ ਕੇ ਵੀ ਜਾ ਸਕਦੇ ਆ, ਚੱਲ ਤੁਰੇ ਹੀ ਜਾਂਦੇ ਆ, ਤੁਰ ਕੇ ਵੇਖ ਆਉਂਦੇ ਆ, ਚੱਲਦੇ ਆ ਆਪਾਂ। ਆ ਵੀ ਮਗਰ ਆ ਗਿਆ। ਏਰੀਆ ਜਮਾ ਸੁੰਨਾ ਪਿਆ, ਏਰੀਆ ਜਮਾ ਐਨ ਸੁੰਨ ਸਰਾਂ ਪਈ ਆ, ਸੁੰਨ ਸਰਾਂ। ਆਹ ਮੁੰਡਾ ਫਿਰਦਾ ਇਕੱਲਾ ਗਲੀਆਂ 'ਚ, ਬਾਕੀ ਤਾਂ ਸੁੰਨ ਸਰਾਂ ਪਈ ਆ, ਹੈਨਾ। ਆਇਆ ਕਿਆਰਾ ਵੇਖ ਕੇ ਆਉਂਦੇ, ਚੱਲਦੇ ਆ। ਕਿਆਰਾ ਵੇਖ ਆਈ, ਸੁੰਨ ਸਰਾਂ ਪਈ ਆ ਸੜਕਾਂ ਤੇ, ਤੇ ਕਿਆਰਾ ਵੇਖਦੇ ਆ, ਚੱਲਦੇ ਆ ਤੇ ਕਿਆਰਾ ਬਦਲਦੇ ਆ। ਆਪਾਂ ਚੱਲ ਪਏ ਦੋਦੇ, ਆਪਾਂ ਚੱਲ ਪਏ ਦੋਦੇ ਤੇ ਅੱਜ ਵਰਗੇ ਵੀ ਨਾਲ ਹੀ ਆ। ਤੇ ਤੇ ਆਪਾਂ ਨੂੰ ਥੋੜਾ ਜਿਹਾ ਕੰਮ ਆ, ਤੇ ਮੈਂ ਕਿਹਾ ਚੱਲ ਭੱਜ ਕੇ ਜਾ ਕੇ ਦਵਾ ਦਵਾ ਪੱਠੇ ਪਾ ਕੇ ਥੋੜਾ ਜਿਹਾ ਉੱਧਰ ਫੋਨ ਆ ਗਿਆ, ਕਹਿੰਦਾ ਬਾਈ ਆ ਜਾ ਛੇਤੀ। ਮੈਂ ਕਿਹਾ ਚੱਲ ਆ ਜਾ।
ਤੇ ਆ ਆਪਣਾ ਫੇਵਰੇਟ ਜਿਹੜਾ ਬਹੁਤ ਘੈਂਟ ਹੁੰਦਾ ਇਹ। ਤੇ ਚਲੋ ਠੀਕ ਆ, ਆਪਾਂ ਮਿਲਦੇ ਆ ਤੁਹਾਨੂੰ ਦੋਦੇ ਚੱਲ ਕੇ। ਆਪਾਂ ਪਹੁੰਚ ਗਏ ਜੀ ਦੋਦੇ ਤੇ। ਹੁਣ ਆਪਾਂ ਪੰਪ ਤੋਂ ਪਵਾਉਣਾ ਤੇਲ। ਤੇਲ ਪਵਾ ਕੇ ਤੇ ਫਿਰ ਆਪਾਂ ਜਿਹੜੇ ਕੰਮ ਆਏ ਆ ਉਹ ਕੰਮ ਕਰਕੇ ਤੇ ਸਿੱਧੇ ਪਿੰਡ। ਆ ਗਏ ਪੰਪ ਤੇ। ਪੰਪ ਤੇ ਰਸ਼ ਬੜਾ ਹੁੰਦਾ ਇੱਥੇ।
ਮੱਕ ਵੀ ਤਾਂ ਸੀਗਾ ਤੇ ਵਿਖਾ ਵੀ ਦਿੰਨੇ ਆ ਤੁਹਾਨੂੰ, ਠੀਕ ਆ। ਇੱਧਰ ਵੇਖ ਲਓ ਆਪਣਾ ਮੱਕ ਮੱਕ ਆਈ। ਇੱਥੇ ਝੋਨਾ ਨਹੀਂ ਸਿਰਦਾ ਹੁੰਦਾ ਤੇ ਆਪਾਂ ਉੱਥੇ ਕਰਾਂਗੇ ਫਿਰ ਕੀ ਕਰਨਾ ਡੈਡੀ ਤੋਂ ਪੁੱਛ ਕੇ। ਤੇ ਇਦੋਂ ਮੁੜ ਕੇ ਆਪਾਂ ਕੁੱਤੀ ਘੁਮਾਉਣੀ ਆ ਫਿਰ। ਚਲੋ ਬਈ, ਵਧੀਆ ਉੱਗ ਰਿਹਾ ਆ। ਆਪਾਂ ਕਰਦੇ ਆ ਹੁਣ ਬਲੌਗ ਦੀ ਐਂਡਿੰਗ ਤੇ ਲਾਈਕ ਐਂਡ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਡੀ ਵੀ ਮਿਹਨਤ ਲੱਗਦੀ ਹੈ ਤੇ ਕਰ ਦਿਆ ਕਰੋ ਯਾਰ ਭਰਾ ਬਣ ਕੇ।